ਹੋ ਗਿਆ ਬਾਈ, ਆਹ ਕੰਮ ਹੋ ਗਿਆ। ਸੁੱਤੇ ਸੁਭਾਅ Lock ਲਾ ਬੈਠਾ, ਹੁਣ Lock ਨਹੀਂ ਖੁੱਲ੍ਹਦਾ। ਹੁਣ ਇਹ ਨਹੀਂ ਪਤਾ ਵੀ ਮੋਟਰਸਾਈਕਲ ਕਿਹਦਾ ਚੱਕੀ ਫਿਰਦਾ। ਇਹ ਕਦੇ ਕਹਿ ਦਿੰਦਾ ਮੇਰਾ ਹੈ, ਕਦੇ ਕਹਿ ਦਿੰਦਾ ਕਿਸੇ ਦਾ। ਉਹ ਤਾਂ ਪੰਗਾ ਹੀ ਖੜ੍ਹਾ ਹੋ ਗਿਆ। ਲੱਖਾ ਸਰੰਦੀ ਬਾਈ ਕਿਸੇ ਦਾ ਮੋਟਰਸਾਈਕਲ ਲਿਆ, ਆ ਫੜਿਆ ਗਿਆ। Lock ਤੋੜਦਾ ਦੇਖੋ, ਮੂੰਹ ਪਰਲੇ ਪਾਸੇ ਕਰਕੇ ਖੜ੍ਹ ਗਿਆ। ਦੇਖੋ, ਅੱਜ ਨਿੱਤਰੂ ਬੜੇ ਮੈਂ ਖਾਣੀ। ਮੈਂ ਵੀ ਆਪਦਾ ਮੋਟਰਸਾਈਕਲ ਬੰਦ ਕਰ ਲਿਆ। ਦੇਖੋ, ਦੇਖੋ ਕਿਵੇਂ ਜੱਦੋ ਜੱਦ ਪੂਰੀ ਹੈ, Lock ਖੋਲ੍ਹ ਕੇ ਹਟਣਾ।
ਜੱਦੋ ਜੱਦ ਮਰਾ ਭੈਣ ਦਾ ਯਾਰ, ਖੁੱਲ੍ਹਦੀ ਨਹੀਂ।
ਓ ਸੈਰੀ ਓਏ।
ਕਿਉਂ?
ਆ ਚੋਰੀ ਦਾ ਮੋਟਰਸਾਈਕਲ ਰੱਖਣ ਲੱਗ ਗਿਆ ਤੂੰ। ਤੇ ਚਾਬੀ ਇਹੀ ਹੈ?
ਉਹ ਇਹੀ ਆ ਯਾਰ।
ਆਹ ਮਾਲਾ ਚਾਬੀ Lock ਗਲਤ ਚਾਬੀ ਉੱਥੇ ਤਾਂ ਨਹੀਂ ਰੱਖਿਆ ਕਿਤੇ, ਬਦਲ ਕੇ ਲਿਆਇਆ ਹੋਵੇਂ।
ਮੈਂ ਅੰਦਰ ਵੀ ਵੜਿਆ ਦੇ, Lock ਲਾ ਲਿਆ, ਖੁੱਲ੍ਹਦਾ ਨਹੀਂ ਹੁਣ।
ਇਹ ਪੰਗਾ ਹੋ ਗਿਆ। ਹੋਰ।
ਉਹ ਚਾਬੀ ਇਹੀ ਆ।
ਆ ਔਖਾ ਹੋ ਗਿਆ ਬਾਈ, ਦਿਨ ਦਿਹਾੜੇ ਸਿਖਰ ਦੁਪਹਿਰਾ। ਤੁਸੀਂ ਵੀ ਕਦੇ Lock ਆਈਂ ਨਾ ਲਾ ਕੇ ਬਈ, ਆਪਦੇ Lock ਲੂਕ ਠੀਕ ਕਰਾ ਲਓ। ਸਾਡੇ ਪਿੰਡ ਦਾ ਸਰੰਦੀ ਲੱਖਾ, 25 ਕਿੱਲੇ ਦਾ ਮਾਲਕ ਆ, ਛੜਾ ਜਿਹਾ ਮੋਟਰਸਾਈਕਲ ਲਈ ਫਿਰਦਾ, Lock ਲਾ ਕੇ ਭੁੱਲ ਗਿਆ, ਚਾਬੀ ਨਹੀਂ ਲੱਗ ਰਹੀ। ਇਹਦਾ ਯਾਰ ਕਮਾਲ ਹੀ ਹੋ ਗਿਆ। ਲੱਗੇ ਕਹਿਣਾ ਕੀ ਚਾਹੁੰਦਾ ਤੂੰ? ਇਹ YouTube ਤੇ ਵੀਡੀਓ ਵਾਇਰਲ ਹੋ ਸਕਦੀ ਹੈ ਬਾਈ, ਜੇ ਤੁਸੀਂ ਚਾਹੋ ਵੀ ਆਹ ਕੀ ਬਣਾ ਵਰਤ ਗਿਆ, ਆਪਦੇ ਮੋਟਰਸਾਈਕਲ ਦਾ ਆਪਦਾ ਹੀ Lock ਲਾ ਗਿਆ, ਆਪ ਹੀ ਫਸ ਗਈ ਚਾਬੀ।
ਤੂੰ ਹੱਲ ਕਰ, ਕਿਉਂ ਭੈਣ ਦੇ ਯਾਰ ਪੁੱਠੇ ਕੰਮ ਕਰੀ ਜਾਂਦਾ ਯਾਰ।
ਮੈਂ ਕੀ ਗੱਲ ਕਰਾਂ, ਹੋਰ ਕੋਈ ਚਾਬੀ ਨਹੀਂ ਲੱਗਣੀ ਇਹਨੂੰ, ਮੇਰੇ ਵਾਲੀ ਲਾ ਕੇ ਦੇਖ ਲੈ ਬਸ ਆਹੀ ਚਾਬੀ ਮੇਰੇ ਵਾਲੀ ਵੀ ਨਾ, ਮੈਨੂੰ ਮੇਰੇ ਵਾਲੇ ਨੂੰ ਲੱਗਣੋਂ ਹਟਾ ਦੀਂ ਭਰਾਵਾ। ਜ਼ੋਰ ਨਾ ਲਾਈਂ, ਆਈਂ ਪੋਲੇ ਜਿਹੀ ਲਾ ਕੇ ਦੇਖ। ਦੂਜੀ ਲਾ ਲੈ ਹੁਣ ਬਦਲ ਕੇ। ਲਓ ਬਈ, ਆਪਾਂ ਹੈਲਪ ਕਰਨ ਦੀ ਕੋਸ਼ਿਸ਼, ਪਹਿਲਾਂ ਹੈਲਪ ਕਰਨ ਦੀ ਕੋਸ਼ਿਸ਼ ਕੀਤੀ।
ਪਹਿਲਾਂ ਆਪਾਂ ਤੇਰਾ
ਇਹ ਨਹੀਂ ਪਤਾ ਮੇਰੇ ਵਾਲਾ ਵੀ ਚੱਲਣੋਂ ਹਟਾ ਦੇ, ਮਾਂ ਦਾ ਸਿਰ ਉਹ ਚਾਬੀ ਨੂੰ ਪੱਟੇ ਦੇਈ ਜਾਂਦਾ, ਵਿੰਗੀ ਕਰ ਦੇਗਾ।
ਫੜੋ ਭੈਣ ਦੇ।
ਉਹ ਸੈਰੀ ਵਾਲੇ ਦੀ ਲਿਆਓ, ਸੈਰੀ ਵਾਲੇ ਦੀ ਲੱਗ ਜੂ। ਹੋਰ ਸੈਰੀ ਕੋਲੇ ਵੀ ਪਲੈਟੀਨਾ ਹੈ, ਲਿਆ ਕੇ ਤਾਂ ਦੇਖ ਲੈ।
ਚਾਬੀ ਤਾਂ ਫਿਰ ਆਹੀ ਲੱਗ ਜੂ ਜਦੋਂ ਇਸੇ Lock ਦੀ ਆ।
ਇਸੇ Lock ਦੀ ਮੋਟਰਸਾਈਕਲ ਕਾਰ ਚੱਕਿਆ ਲੱਗਦਾ। ਅੱਜ ਵੀਡੀਓ ਵਾਇਰਲ ਹੋਊ। ਦੇਖੋ, ਤੋੜਤਾ, ਕੰਮ ਕਰਤਾ, ਕੜਕ ਕੜਕ ਕਰਕੇ ਤੋੜਤਾ।
ਇਹ ਨਟ ਹੀ ਟੁੱਟ ਗਿਆ ਉਹਨਾਂ।
ਕਿਹੜਾ ਨਟ ਤੋੜਤਾ? ਚਾ ਹੁਣ ਦੇਖ ਸਟਾਰਟ ਹੋਊ। ਚਾ ਹੁਣ ਖੁੱਲ੍ਹ ਗਿਆ।
ਭੈਣ ਦਾ ਯਾਰ ਹੁਣ
ਆਹ ਦੇਖੋ, ਨਟ ਤੋੜ ਤੂੜ ਕੇ, Lock ਹੈਂਡਲ ਦਾ ਤੋੜ ਕੇ ਉਦੋਂ ਚਾਬੀ ਲੱਗ ਗਈ। ਨਟ ਥੱਲੇ ਡਿੱਗਿਆ, ਚਾਬੀ ਲੱਗ ਗਈ ਵਿੱਚ ਨਟ। ਮੈਨੂੰ ਲੱਗਦਾ ਦੇਖ ਸਟਾਰਟ ਹੁੰਦਾ।
ਕਾਹਦਾ ਨਟ ਟੁੱਟਿਆ ਦਾ?
ਝੂਕਾ ਮਾਰਿਆ ਉਦੋਂ। ਗੈਰ ਪ੍ਰਵਾਸੀ ਬੰਦੇ ਪਿੰਡ ਰਾਜੀਏ ਚ Lock ਤੋੜਦੇ ਫੜੇ ਗਏ।